ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਤਿੰਨ ਸੌ ਉਨਾਨਵੇਂ, ਉਨਾਨਵੇਂ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਤੂੰ ਮੇਰਾ ਤਰੰਗ ਹਮ ਮੀਣ ਤੁਮਾਰੇ, ਤੂੰ ਮੇਰਾ ਠਾਕੁਰ ਹਮ ਤੇਰੇ ਦੁਆਰੇ। ਤੂੰ ਮੇਰਾ ਕਰਤਾ ਹਉ ਸੇਵਕ ਤੇਰਾ, ਸ਼ਰਨ ਗਹੀ ਪ੍ਰਭ ਗੁਣੀ ਗਹਿਰਾ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਆਸਾ ਰਾਗ ਵਿੱਚ ਤਿੰਨ ਸੌ ਉਨਾਨਵੇਂ ਅੰਗ ਤੇ ਸੁਭਾਈਮਾਨ ਹੈ। ਸੱਚੇ ਪਾਤਸ਼ਾਹ ਜਗਿਆਸੂ ਨੂੰ ਅਰਦਾਸ ਕਰਨ ਦੀ ਵਿਧੀ ਦੱਸਦੇ ਨੇ, ਤਰੀਕਾ ਦੱਸਦੇ ਨੇ ਸਾਨੂੰ ਕਿ ਇੰਜ ਅਰਦਾਸ ਕਰ ਉਸ ਮਾਲਕ ਦੇ ਅੱਗੇ। ਤੂੰ ਮੇਰਾ ਤਰੰਗ ਹਮ ਮੀਣ ਤੁਮਾਰੇ, ਪ੍ਰਭੂ ਤੂੰ ਸਾਡੀ ਲਹਿਰ ਹੈ, ਅਸੀਂ ਤੇ ਮੱਛੀਆਂ ਹਾਂ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫ ਕੇ ਮਰ ਜਾਂਦੀ ਹੈ, ਸਾਡਾ ਸੰਬੰਧ ਤੇਰੇ ਨਾਲ ਇਸ ਤਰ੍ਹਾਂ ਹੋ ਗਿਆ, ਆਖਾਂ ਜੀਵਾਂ ਵਿਸਰੈ ਮਰ ਜਾਉ। ਤੇਰੇ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ, ਤੇਰੇ ਤੋਂ ਬਿਨਾਂ ਸਾਡਾ ਜੀਵਨ ਹੀ ਨਹੀਂ ਹੈ। ਤੂੰ ਮੇਰਾ ਠਾਕੁਰ ਹਮ ਤੇਰਾ ਦੁਆਰੇ, ਤੂੰ ਸਾਡਾ ਮਾਲਕ ਹੈ, ਅਸੀਂ ਤੇਰੇ ਦਰ ਤੇ ਆਏ ਹਾਂ, ਆਸ ਲੈ ਕੇ ਆਏ ਹਾਂ। ਤੂੰ ਮੇਰਾ ਕਰਤਾ ਹਉ ਸੇਵਕ ਤੇਰਾ, ਤੂੰ ਸਾਡਾ ਕਰਤਾ ਹੈ, ਕਰਨ ਕਾਰਨ ਸਮਰੱਥ ਹੈ, ਸਾਨੂੰ ਬਣਾਉਣ ਵਾਲਾ ਵੀ ਤੂੰ ਹੀ ਹੋਈ ਹੈ, ਸਿਰਜਣ ਵਾਲਾ ਵੀ ਤੂੰ ਹੀ ਹੋਈ ਹੈ, ਅਸੀਂ ਤੇਰੇ ਸੇਵਕ ਹਾਂ। ਸ਼ਰਨ ਗਹੀ ਪ੍ਰਭ ਗੁਣੀ ਗਹਿਰਾ, ਤੂੰ ਗੁਣਾਂ ਦਾ ਖਜ਼ਾਨਾ ਹੈ, ਡੂੰਘਾ ਹੈ, ਮਾਲਕ ਹੈ। ਸੱਚੇ ਪਾਤਸ਼ਾਹ ਜੀ, ਅਸੀਂ ਤੇਰੀ ਸ਼ਰਨ ਪਕੜੀ ਹੈ, ਤੇਰੀ ਸ਼ਰਨ ਵਿੱਚ ਆਏ ਹਾਂ, ਕਿਰਪਾ ਕਰੋ ਸਾਡੇ ਤੇ। ਰਹਾਉ। ਤੂੰ ਮੇਰਾ ਜੀਵਨ ਤੂੰ ਆਧਾਰ, ਤੁਝੈ ਪੇਖ ਬਿਗਸੈ ਕਉ ਲਾਰ। ਤੂੰ ਸਾਡਾ ਆਸਰਾ ਹੈ, ਆਧਾਰ ਹੈ ਸਾਡਾ, ਮੂਲ ਹੀ ਤੂੰ ਹੈ ਸਾਡਾ, ਜੀਵਨ ਦਾ ਆਸਰਾ ਤੂੰ ਹੈ। ਤੈਨੂੰ ਵੇਖ ਵੇਖ ਕੇ ਸਾਡਾ ਕੌਲ, ਸਾਡਾ ਮਨ ਇੰਜ ਖਿੜ ਜਾਂਦਾ ਹੈ ਜਿਵੇਂ ਕਮਲ ਦਾ ਫੁੱਲ ਸੂਰਜ ਨੂੰ ਵੇਖ ਕੇ ਖਿੜ ਜਾਂਦਾ ਹੈ। ਤੈਨੂੰ ਵੇਖ ਕੇ ਸਾਡੇ ਮਨ ਵਿੱਚ ਹਰਸ਼ ਪੈਦਾ ਹੁੰਦਾ, ਸਾਡੇ ਮਨ ਅੰਦਰ ਖੁਸ਼ੀ ਪੈਦਾ ਹੁੰਦੀ। ਤੂੰ ਮੇਰੀ ਪੱਤ, ਤੂੰ ਮੇਰੀ ਗਤ ਪਤ, ਤੂੰ ਪ੍ਰਵਾਨ, ਤੂੰ ਸਮਰੱਥ, ਮੈਂ ਤੇਰਾ ਤਾਣ। ਸੱਚੇ ਪਾਤਸ਼ਾਹ, ਸਾਡੀ ਅਵਸਥਾ ਜੇ ਸਾਨੂੰ ਸਹਿਜ ਅਵਸਥਾ ਪ੍ਰਾਪਤ ਹੋਈ ਹੈ, ਜੇ ਸਾਨੂੰ ਆਨੰਦ ਪ੍ਰਾਪਤ ਹੋਇਆ ਹੈ, ਇਹਦਾ ਸਿਹਰਾ ਤੇਰੇ ਵੱਸ ਹੈ। ਤੂੰ ਸਾਨੂੰ ਪ੍ਰਵਾਨ ਹੈ, ਸਾਨੂੰ ਕਬੂਲ ਹੈ। ਅਸੀਂ ਆਪਣਾ ਆਪ ਸਮਰਪਿਤ ਕਰ ਦਿੱਤਾ ਤੈਨੂੰ। ਤੂੰ ਸਮਰੱਥ, ਮੈਂ ਤੇਰਾ ਤਾਣ, ਤੂੰ ਕਰਨ ਕਾਰਨ ਸਮਰੱਥ ਹੈ। ਸਾਨੂੰ ਹੁਣ ਤੇਰੇ ਤੇ ਜ਼ੋਰ ਹੈ ਸਾਡਾ। ਅਸੀਂ ਆਪਣਾ ਦੁੱਖ ਸੁੱਖ ਤੈਨੂੰ ਹੀ ਕਹਿ ਸਕਦੇ ਹਾਂ, ਤੇਰੇ ਕੋਲੋਂ ਮੰਗ ਸਕਦੇ ਹਾਂ। ਆਪ ਨਾ ਦੇ ਤਾਂ ਲੇਵੋ ਮੰਗੇ। ਤੂੰ ਸਾਡਾ ਮਾਤਾ ਹੈ, ਪਿਤਾ ਹੈ, ਭਰਾ ਹੈ, ਸਾਡਾ ਸਾਰਾ ਕੁਝ ਹੀ ਤੂੰ ਹੈ। ਅਨੰਦਨ ਜਪੋ ਨਾਮ ਗੁਣ ਤਾਸ, ਨਾਨਕ ਕੀ ਪ੍ਰਭ ਅਰਦਾਸ। ਤੇ ਸੱਚੇ ਪਾਤਸ਼ਾਹ, ਸਾਡੀ ਤੁਹਾਡੇ ਅੱਗੇ ਅਰਦਾਸ ਹੈ, ਬੇਨਤੀ ਹੈ ਸਾਡੀ ਕਿ ਮੈਂ ਦਿਨ ਰਾਤ ਤੇਰੇ ਗੁਣਾਂ ਦੇ ਖਜ਼ਾਨੇ ਨੂੰ ਜਪਦਾ ਰਵਾਂ। ਇਹ ਕਿਰਪਾ ਕਰ ਸਾਡੇ ਤੇ, ਇਹ ਅਰਦਾਸ ਹੈ ਸਾਡੀ ਕਿ ਅਸੀਂ ਤੈਨੂੰ ਜਪਦੇ ਰਹੀਏ, ਸਿਮਰਨ ਕਰਦੇ ਰਹੀਏ ਤੇਰਾ। ਇਹ ਕਿਰਪਾ ਕਰ ਸਾਡੇ ਤੇ। ਆਸਾ ਮਹੱਲਾ ਪੰਜਵਾਂ। ਰੋਵਣ ਹਾਰੈ ਝੂਠ ਕਮਾਨਾ, ਹੱਸ ਹੱਸ ਸੋਗ ਕਰਤ ਬੇਗਾਨਾ। ਕੋ ਮੂਆ ਕੈ ਘਰ ਗਾਵਨ, ਕੋ ਰੋਵੈ ਕੋ ਹੱਸ ਹੱਸ ਪਾਵਣ। ਰਹਾਉ। ਸੱਚੇ ਪਾਤਸ਼ਾਹ ਇਸ ਸੰਸਾਰ ਦੀ ਵਿਥਿਆ ਨੂੰ ਬਿਆਨ ਕਰਦੇ ਨੇ। ਰੋਵਣ ਹਾਰੈ ਝੂਠ ਕਮਾਨਾ, ਜਦੋਂ ਕੋਈ ਡੈਥ ਹੋ ਜਾਂਦੀ ਹੈ, ਕਹਿੰਦੇ ਰੋਣ ਵਾਲੇ ਝੂਠਾ ਰੋਣ ਰੋਂਦੇ ਨੇ ਜੀ, ਆਪਣੇ ਲੋੜਾਂ ਨੂੰ ਰੋਂਦੇ ਨੇ। ਥੋੜ੍ਹੇ ਸਮੇਂ ਬਾਅਦ ਉਹਨੂੰ ਭੁੱਲ ਭੁਲਾ ਜਾਂਦੇ ਨੇ। ਜਿੰਨਾ ਜਿੰਨਾ ਕਿਸੇ ਦਾ ਰਿਸ਼ਤਾ ਹੁੰਦਾ ਹੈ, ਓਨਾ ਓਨਾ ਦੁੱਖ ਹੈ ਜੀ ਇਹ ਸੰਸਾਰ 'ਚ। ਉਹ ਸਮੇਂ ਨਾਲ ਉਹ ਜਿਹੜਾ ਦੁੱਖ ਹੈ, ਉਹ ਜ਼ਖਮ ਜਿਹੜਾ ਹੈ, ਉਹ ਭਰ ਜਾਂਦਾ ਹੈ। ਹੱਸ ਹੱਸ ਸੋਗ ਕਰਤ ਬੇਗਾਨਾ, ਪਰ ਜਿਹੜੇ ਬੇਗਾਨੇ ਨੇ, ਮੂਰਖ ਲੋਕ ਨੇ, ਕਹਿੰਦੇ ਵੇਖੋ ਉਹ ਸੋਗ ਕਰਨ ਆਉਂਦੇ ਨੇ, ਥੋੜ੍ਹਾ ਚਿਰ ਕਰਕੇ ਉਦੋਂ ਬਾਅਦ ਫਿਰ ਰਾਜਨੀਤਿਕ ਗੱਲਾਂ ਸ਼ੁਰੂ ਕਰਨੇ, ਫਿਰ ਹੱਸਣ ਹੱਸਣਾ ਖੇਡਣਾ ਸ਼ੁਰੂ ਹੋ ਜਾਂਦਾ। ਹਜੇ ਕਿ ਡੈੱਡ ਬੋਡੀ ਉੱਥੇ ਪਈ ਹੁੰਦੀ, ਨਾਲੇ ਉਹਨਾਂ ਨੇ ਕੀ ਲੈਣਾ ਕਿਸੇ ਤੋਂ। ਮਹਾਰਾਜ ਕਹਿੰਦੇ ਸੰਸਾਰ ਦਾ ਇਹ ਹਾਲ ਹੈ।
ਕੋ ਮੁਆ ਕਾ ਕੈ ਘਰ ਗਾਵਨ, ਕਿਸ ਘਰ ਵਿੱਚ ਮੌਤ ਹੈ, ਕਿਸੇ ਘਰ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਕੋ ਰੋਵੈ ਕੋ ਹੱਸ ਹੱਸ ਪਾਵਨ, ਕੋਈ ਦੁੱਖਾਂ ਕਰਕੇ ਰੋਈ ਜਾ ਰਿਹਾ ਹੈ ਤੇ ਕੋਈ ਹੱਸ ਰਿਹਾ। ਇਹ ਸੰਸਾਰ ਦੀ ਖੇਡ ਦਾ ਵਰਤਾਰਾ ਵਰਤ ਰਿਹਾ ਮਹਾਰਾਜ ਕਹਿੰਦੇ। ਰਹਾਉ ਬਾਲ ਵਿਵਸਥਾ ਤੇ ਬਿਰਧਾਨਾ, ਪਹੁੰਚਣਾ ਮੂਕਾ ਫਿਰ ਪਛਤਾਨਾ। ਬਚਪਨ ਤੋਂ ਲੈ ਕੇ ਬੁਢਾਪੇ ਤੱਕ ਚਲਾ ਗਿਆ, ਪਰ ਉਸ ਆਨੰਦ ਦੀ ਅਵਸਥਾ ਨੂੰ ਪ੍ਰਾਪਤ ਨਾ ਕਰ ਸਕਿਆ। ਬਸ ਇਹੋ ਸੋਚਦਾ ਰਿਹਾ ਕਿ ਅੱਗੇ ਜਾ ਕੇ ਮੈਨੂੰ ਸੁੱਖ ਮਿਲ ਜਾਏਗਾ, ਅੱਗੇ ਜਾ ਕੇ ਮੈਨੂੰ ਸੁੱਖ ਮਿਲ ਜਾਏਗਾ। ਜਿਸ ਚੀਜ਼ ਦੀ ਪ੍ਰਾਪਤੀ ਲਈ ਤੁਰਿਆ ਸੀ ਉਹ ਮਿਲਿਆ ਨਾ। ਨਰ ਚਾਹਤ ਕਛ ਔਰ ਔਰੈ ਕੀ ਔਰੈ ਭਈ, ਚਿਤਵ ਧਰੇ ਉਠ ਗੌਰ, ਨਾਨਕ ਫਾਸੀ ਗਲ ਪਰੀ। ਤੇ ਜਾਣ ਲੱਗਿਆ ਫਿਰ ਪਛਤਾਵਾ ਲੈ ਕੇ ਗਿਆ। ਕਿਉਂ ਸਾਨੂੰ ਅਖੀਰ 'ਚ ਜਾ ਕੇ ਜਦੋਂ ਅਕਲ ਆਉਣ ਲੱਗਦੀ ਹੈ, ਉਦੋਂ ਸਾਡੇ ਅੰਗ ਕੰਮ ਨਹੀਂ ਕਰਦੇ। ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਉਹ ਅਵਸਥਾ ਬਣ ਜਾਂਦੀ ਹੈ ਸਾਡੀ। ਉਦੋਂ ਮੁਖ ਤੋਂ ਆਵਾਜ਼ ਨਹੀਂ ਨਿਕਲਦੀ, ਸਮਝ ਹੋ ਗਈ ਸਾਰੀ। ਉਦੋਂ ਕਹਿੰਦੇ ਨੇ ਬਾਪੂ ਨੂੰ ਹੁਣ ਅੰਮ੍ਰਿਤ ਛਕਾ ਦਿਓ, ਹੁਣ ਤਾਂ ਕੋਈ ਫਾਇਦਾ ਨਹੀਂ, ਹੁਣ ਤਾਂ ਲੰਘ ਚੁੱਕਿਆ ਜੀ। ਜਿਹੜਾ ਕਿਰਤ ਕਰਨੀ ਸੀ ਜਿਨ੍ਹਾਂ ਹੱਥਾਂ ਨਾਲ, ਉਹ ਤਾਂ ਸਾਰੀ ਉਮਰ ਠੱਗੀਆਂ ਮਾਰ ਕੇ ਨਿਕਲ ਗਈ, ਹੁਣ ਜਾ ਕੇ ਕੀ ਬਣੇਗਾ। ਤਿਉ ਗੁਣ ਮੈਂ ਵਰਤੈ ਸੰਸਾਰਾ, ਨਰਕ ਸੁਰਗ ਫਿਰ ਫਿਰ ਅਵਤਾਰਾ। ਇਹ ਸੰਸਾਰ ਤਿੰਨ ਗੁਣਾਂ 'ਚ ਵਰਤ ਰਿਹਾ ਜੀ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਨਰਕ ਸੁਰਗ ਫਿਰ ਫਿਰ ਅਵਤਾਰਾ। ਬਸ ਜੰਮਦਾ ਮਰਦਾ, ਦੁੱਖ ਨੇ ਸੁੱਖ ਨੇ, ਆ ਰਿਹਾ ਜਾ ਰਿਹਾ, ਇਹ ਹੀ ਤਰੀਕਾ ਹੈ। ਅਸੀਂ ਵੇਖਦੇ ਹਾਂ ਬਚਪਨ ਜਵਾਨੀ 'ਚ ਨਿਕਲ ਗਿਆ, ਜਵਾਨੀ ਨਸ਼ੇ 'ਚ ਨਿਕਲ ਗਈ ਕਿ ਮੇਰੇ ਵਰਗਾ ਕੋਈ ਹੈ ਹੀ ਨਹੀਂ। ਬੱਚਾ ਜਦੋਂ ਛੋਟਾ ਹੁੰਦਾ ਨਾ, ਉਹ ਕਹਿੰਦਾ ਕਿ ਮੇਰੇ ਪਿਓ ਵਰਗਾ ਕੋਈ ਨਹੀਂ, ਮੇਰੇ ਪਿਓ ਨੂੰ ਜਿੰਨਾ ਗਿਆਨ ਹੈ ਨਾ ਕਿਸੇ ਨੂੰ ਨਹੀਂ ਹੈ। ਤੇ ਜਦੋਂ ਉਹ ਪੰਦਰਾਂ ਵੀਹ ਦਾ ਹੁੰਦਾ ਹੈ, ਕਾਲਜ ਜਾਂਦਾ ਹੈ, ਉਹ ਕਹਿੰਦਾ ਬਾਪੂ ਨੂੰ ਕੀ ਪਤਾ ਹੈ, ਇਹਨੂੰ ਕੀ ਪਤਾ ਬੁੜੇ ਨੂੰ। ਤੇ ਜਦੋਂ ਆਪ ਉਮਰ ਆਉਂਦਾ ਉਸ ਉਮਰ 'ਚ ਸੱਠ ਸੱਤਰ ਸਾਲ 'ਚ, ਫੇਰ ਸੋਚਦਾ ਕਿ ਬਾਪੂ ਠੀਕ ਕਹਿੰਦਾ ਸੀ। ਜਦੋਂ ਅਕਲ ਆਉਣ ਲੱਗਦੀ ਹੈ ਉਦੋਂ ਗਾਂਹ ਨਿਕਲ ਜਾਂਦਾ। ਬਸ ਇਹ ਅਵਸਥਾ ਹੈ ਸੰਸਾਰ ਦੀ, ਇੰਜ ਹੋ ਰਿਹਾ। ਅਸੀਂ ਵੇਖਦੇ ਹਾਂ ਗੁਰਦੁਆਰਿਆਂ ਵਿੱਚ, ਮੰਦਰਾਂ 'ਚ, ਧਾਰਮਿਕ ਵਿਸਤੀਆਂ 'ਚ ਜਾਂ ਮਨ ਦੀ ਖੋਜ ਵਿੱਚ ਜ਼ਿਆਦਾਤਰ ਬੁੱਢੇ ਆਉਂਦੇ, ਨੌਜਵਾਨ ਨਹੀਂ ਆਉਂਦੇ। ਕਿਉਂ? ਕਿਉਂਕਿ ਉਹਨਾਂ ਅੰਦਰ ਤਰਕ ਹੈ, ਉਹਨਾਂ ਅੰਦਰ ਹੰਕਾਰ ਹੈ, ਮਾਣ ਹੈ ਵੀ ਸਾਨੂੰ ਪਤਾ ਅਸੀਂ ਪੜ੍ਹ ਲਿਖ ਗਏ ਹਾਂ, ਸਾਡੇ ਕੋਲ ਡਿਗਰੀਆਂ ਨੇ। ਪਰ ਜਾਣ ਲੱਗਿਆਂ ਉਹ ਵੀ ਉੱਥੇ ਹੀ ਆ ਜਾਂਦੇ ਨੇ। ਮੈਂ ਆਪਣੇ ਨਾਲ ਦੇ ਬਹੁਤ ਸਾਰੇ ਸਾਡੇ ਸੀਨੀਅਰ ਡਾਕਟਰਸ ਨੇ ਜਿਹੜੇ, ਮੈਂ ਉਹਨਾਂ ਨੂੰ ਵੇਖਿਆ, ਜਦੋਂ ਮਿਲਿਆ ਉਹਨਾਂ ਨੂੰ ਆਖਰੀ ਸਮੇਂ ਤੇ, ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਸਾਰੀ ਉਮਰ ਐਵੇਂ ਲੰਘਾਤੀ, ਬੜੀ ਹੈਰਾਨੀ ਹੋਈ, ਇੰਨਾ ਕੁਝ ਪ੍ਰਾਪਤ ਕਰਨ ਤੋਂ ਬਾਅਦ ਵੀ ਦੁਨੀਆ ਦਾ ਸਭ ਕੁਝ, ਧਨ ਦੌਲਤ, ਗੱਡੀਆਂ ਖੜੀਆਂ, ਵੱਡੀ ਵੱਡੀ ਕੋਠੀਆਂ, ਮਹਿਲ ਮਾੜੀਆਂ ਵਰਗੇ ਮਕਾਨ ਨੇ, ਪਰ ਜਾਣ ਲੱਗਿਆਂ ਇੱਕੋ ਗੱਲ ਕਹੀ, ਸੱਜਣ ਸਿੰਘ ਕੁਝ ਨਹੀਂ ਖੱਟਿਆ। ਫਿਰ ਕੀ ਖੱਟਣਾ ਸੀ ਅਸੀਂ ਜੀ, ਕੀ ਖੱਟਣਾ ਆਏ ਸਾਂ? ਜਿਸ ਆਨੰਦ ਦੀ ਪ੍ਰਾਪਤੀ ਲਈ ਅਸੀਂ ਤੁਰੇ ਸੀ ਉਹ ਨਿਕਲ ਗਈ ਤੇ ਜਾਣ ਲੱਗਿਆਂ ਫਿਰ ਪਛਤਾਵਾ। ਗੁਰਮੁਖ ਤੇ ਮਨਮੁਖ ਦਾ ਇਹੀ ਫਰਕ ਹੈ। ਜਾਣਾ ਤੇ ਸਭ ਨੇ ਹੀ ਹੈ ਜੀ, ਇਸ ਸੰਸਾਰ ਤੇ ਰਹਿਣਾ ਕਿਸੇ ਨੇ ਵੀ ਨਹੀਂ। ਗੁਰਮੁਖ ਜਦੋਂ ਇਸ ਸੰਸਾਰ ਤੋਂ ਜਾਂਦਾ ਹੈ ਸ਼ੁਕਰਾਨੇ ਨਾਲ ਜਾਂਦਾ ਹੈ, ਤੇ ਮਨਮੁਖ ਜਦੋਂ ਇਸ ਸੰਸਾਰ ਤੋਂ ਜਾਂਦਾ ਹੈ ਪਛਤਾਵੇ ਨਾਲ ਜਾਂਦਾ ਹੈ। ਇੰਨਾ ਹੀ ਫਰਕ ਹੈ। ਕਹੋ ਨਾਨਕ ਜੋ ਲਾਇਆ ਨਾਮ, ਸਫਲ ਜਨਮ ਤਾਂ ਕਾ ਪਰਵਾਨ। ਤੇ ਸੱਚੇ ਪਾਤਸ਼ਾਹ ਮਰਗ ਨੇ ਜਿਹੜਾ ਨਾਮ ਵਾਲੇ ਪਾਸੇ ਤੁਰ ਪਿਆ, ਉਸ ਪ੍ਰਮਾਤਮਾ ਦੇ ਗੁਣਾਂ ਨਾਲ ਜਿਹਦੀ ਸਾਂਝ ਪਾ ਲਈ, ਤੇ ਉਹਨਾਂ ਦਾ ਜਨਮ ਸਫਲ ਹੋ ਗਿਆ, ਉਹ ਉਹਨਾਂ ਦਾ ਆਉਣਾ ਪ੍ਰਵਾਨ ਹੋ ਗਿਆ। ਨਹੀਂ ਤੇ ਆਇਆ ਗਿਆ ਮੂਆ ਨਾਉ ਹੈ, ਆਇਆ ਸੀ ਚਲਾ ਗਿਆ, ਬੜੇ ਆਏ ਬੜੇ ਗਏ, ਜਾ ਰਹੇ ਨੇ, ਪਰ ਪ੍ਰਵਾਨ ਉਹ ਨੇ, ਕਬੂਲ ਹੋ ਕੇ ਹੋ ਕੇ ਗਏ, ਸਫਲ ਉਹ ਹੋ ਕੇ ਗਏ ਜਿਨ੍ਹਾਂ ਨੇ ਨਾਮ ਦੀ ਪ੍ਰਾਪਤੀ ਕੀਤੀ, ਜਿਹੜੇ ਉਸ ਮਾਲਕ ਨਾਲ ਜਿਉਂਦੇ ਜੀ ਇੱਕਮਿਕ ਹੋ ਗਏ। ਆਸਾ ਮਹੱਲਾ ਪੰਜਵਾਂ। ਸੋਇ ਰਹੀ ਪ੍ਰਭ ਖਬਰ ਨ ਜਾਣੀ, ਭੋਰ ਪਿਆ ਬਹੁਰ ਪਛਤਾਨੀ। ਪ੍ਰਿਆ ਪ੍ਰੇਮ ਸਹਿਜ ਮਨ ਆਨੰਦ ਧਰੋਰੀ, ਪ੍ਰਭ ਮਿਲਵੇ ਕੀ ਲਾ ਅਲਸਾ, ਤਾਂ ਤੇ ਆਲਸ ਕਹਾਂ ਕਰੋਰੀ। ਰਹਾਉ। ਪੰਜਮ ਪਾਤਸ਼ਾਹ ਇਸ ਜੀਵ ਆਤਮਾ ਦੀ ਅੰਦਰਲੀ ਹਾਲਤ ਨੂੰ ਬਿਆਨ ਕੀਤਾ ਮਹਾਰਾਜ ਨੇ, ਜਿਹੜੇ ਗੁਰਮੁਖ ਜਨ ਨੇ ਉਹਨਾਂ ਦੀ। ਸੋਇ ਰਹੀ ਪ੍ਰਭ ਖਬਰ ਨਾ ਜਾਣੀ, ਅਗਿਆਨਤਾ ਦੀ ਨੀਂਦ ਵਿੱਚ ਸੁੱਤਿਆਂ ਸੁੱਤਿਆਂ ਇਹ ਜੀਵਨ ਰੂਪੀ ਰਾਤ ਨਿਕਲ ਗਈ, ਪਤਾ ਹੀ ਨਾ ਲੱਗਿਆ ਕਦੋਂ ਬਚਪਨ ਚਲਿਆ ਗਿਆ, ਕਦੋਂ ਜਵਾਨੀ ਚਲੀ ਗਈ, ਕਦੋਂ ਬੁਢਾਪਾ ਸਿਰ ਤੇ ਆ ਗਿਆ ਤੇ ਮੌਤ ਸਾਹਮਣੇ ਖੜੀ। ਭੋਰ ਪਿਆ ਬਹੁਰ ਪਛਤਾਨੀ, ਜਦੋਂ ਅੱਖ ਖੁੱਲੀ, ਜਦੋਂ ਪਤਾ ਲੱਗਿਆ ਕਿ ਮੌਤ ਤੇ ਨਜ਼ਦੀਕ ਹੈ, ਸਾਰੀ ਉਮਰ ਨਿਕਲ ਗਈ। ਬਿਲਕੁਲ ਉਸ ਬੱਚੇ ਵਰਗੀ ਹਾਲਤ ਹੋ ਜਾਂਦੀ ਹੈ ਸਾਡੀ, ਜਿਹੜਾ ਸਾਰਾ ਸਾਲ ਤੇ ਪੜ੍ਹਿਆ ਨਹੀਂ, ਤੇ ਜਦੋਂ ਪੇਪਰਾਂ ਦੇ ਨੇੜੇ ਆਏ ਫਿਰ ਉਹਨਾਂ ਦੀ ਹਾਲਤ ਵੇਖਣ ਵਾਲੀ ਹੁੰਦੀ। ਸਾਡੀ ਹਾਲਤ ਵੀ ਇਹੀ ਹੋ ਜਾਂਦੀ ਹੈ, ਫਿਰ ਕੋਲੇ ਪਛਤਾਵਾ ਰਹਿੰਦਾ ਹੈ। ਪ੍ਰਿਆ ਪ੍ਰੇਮ ਸਹਿਜ ਮਨ ਆਨੰਦ ਧਰੋਰੀ, ਮੈਂ ਉਸ ਪਿਆਰੇ ਨਾਲ ਸਹਿਜ ਵਿੱਚ ਹਾਂ, ਆਨੰਦ ਵਿੱਚ ਹਾਂ, ਮੈਨੂੰ ਉਹ ਸਹਿਜ ਮਿਲ ਜਾਏ, ਮੈਨੂੰ ਉਹ ਆਨੰਦ ਪ੍ਰਾਪਤ ਹੋ ਜਾਏ। ਪ੍ਰਭ ਮਿਲਵੇ ਕੀ ਲਾਲਸਾ, ਤਾਂ ਤੇ ਆਲਸ ਕਹਾਂ ਕਰੋਰੀ। ਮੇਰੇ ਅੰਦਰ ਲਾਲਸਾ ਹੈ ਉਸ ਪਿਆਰੇ ਨੂੰ ਮਿਲਣ ਦੀ, ਤਾਂ ਕਰਕੇ ਮੈਂ ਆਲਸ ਨਹੀਂ ਕਰਦੀ ਹੁਣ, ਮੈਂ ਕੋਈ ਸਮਾਂ ਆਪਣਾ ਬਰਬਾਦ ਨਹੀਂ ਕਰਦੀ। ਉੱਠਤ ਬੈਠ ਸੋਭਤ ਨਾਮ, ਮੈਂ ਕੋਈ ਵੀ ਸਮਾਂ ਉਸ ਮਾਲਕ ਦੇ ਯਾਦ ਤੋਂ ਬਗੈਰ ਨਹੀਂ ਬੀ- ਮੇਰਾ ਬੀਤਦਾ। ਇਸ ਕਰਕੇ ਮੈਂ ਆਲਸ ਤਿਆਗ ਦਿੱਤਾ। ਮੈਂ ਅੰਮ੍ਰਿਤ ਵੇਲੇ ਉੱਠਦੀ, ਇਸ਼ਨਾਨ ਕਰਦੀ ਹਾਂ, ਜੋ ਸਾਨੂੰ ਸਤਿਗੁਰੂ ਨੇ ਸਮਝਾਇਆ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉੱਠ ਹਰ ਨਾਮ ਧਿਆਵੈ। ਉਹ ਫਿਰ ਆਲਸ ਤਿਆਗ ਦਿੱਤਾ ਉਹਨਾਂ ਨੇ, ਇਸ ਕਰਕੇ ਮੈਂ ਆਲਸ ਤਿਆਗ ਦਿੱਤਾ। ਰਹਾਉ। ਕਰ ਮੈਂ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪੈ ਡਾਰਿਓ। ਉਸ ਮਾਲਕ ਨੇ ਸਾਡੇ ਹੱਥਾਂ ਤੇ ਅੰਮ੍ਰਿਤ ਦਿੱਤਾ ਸੀ, ਇਹ ਹੱਥ ਦਿੱਤੇ ਸਨ। ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅੰਮ੍ਰਿਤ ਵਰਤਾਇਆ। ਸਾਡੀ ਲਿਵ ਲੱਗੀ ਹੋਈ ਸੀ। ਮਾਤ ਗਰਭ ਮੈਂ ਆਪਣ ਸਿਮਰਨ ਦੇ, ਤੈ ਤੁਮ ਰਾਖਣ ਹਾਰੇ। ਅਸੀਂ ਉੱਥੇ ਸਿਮਰਨ ਕਰਦੇ ਸਾਂ ਜੀ, ਪਰ ਮਾਇਆ ਦੀ ਲਲਕ ਨੇ ਸਾਡੀ ਲਿਵ ਤੋੜ ਦਿੱਤੀ। ਭਗਤ ਪੀਪਾ ਜੀ ਹੋਏ ਨੇ, ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦਰਜ ਹੈ ਉਹਨਾਂ ਦੀ, ਜੋ ਬ੍ਰਹਮੰਡੈ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਰਾਜੇ ਹੋਏ ਨੇ, ਰਾਜਸਥਾਨ ਦੇ ਰਿਆਸਤ ਦੇ ਰਾਜੇ ਹੋਏ ਨੇ ਉਹ। ਕਹਿੰਦੇ ਦਰਬਾਰ ਵਿੱਚ ਬੈਠਿਆਂ ਵਿਚਾਰ ਚੱਲਦੀ ਪਈ ਸੀ ਬ੍ਰਹਮ ਗਿਆਨ ਦੀ। ਤਾਂ ਭਗਤ ਪੀਪਾ ਨੇ ਕਿਹਾ ਆਪਣੇ ਮੰਤਰੀਆਂ ਨੂੰ ਕਿ ਕੀ ਕੋਈ ਹੁਣ ਵੀ ਹੈ ਇਹੋ ਜਿਹਾ ਜਿਹੜਾ ਬ੍ਰਹਮ ਬਾਰੇ ਜਾਣਦਾ ਹੋਵੇ, ਬ੍ਰਹਮ ਗਿਆਨ ਹੋਵੇ ਜਿਸ ਨੂੰ? ਕੋਈ ਹੈ ਇਹੋ ਜਿਹਾ ਧਰਤੀ ਤੇ? ਇਹ ਕਿ ਲਿਖਿਆ ਹੀ ਹੋਇਆ ਇਕੱਲਾ ਇਹ? ਤਾਂ ਉਹਨਾਂ ਵਿੱਚੋਂ ਇੱਕ ਮੰਤਰੀ ਸੀ, ਉਹਨੇ ਆਖਿਆ ਕਿ ਰਾਜਾ ਹੈਗਾ। ਉਹ ਕਹਿੰਦਾ ਫਿਰ ਕੌਣ ਹੈ? ਕਹਿੰਦਾ ਕਾਂਸ਼ੀ ਦੇ ਵਿੱਚ ਨਾ ਰਵਿਦਾਸ ਮਹਾਰਾਜ ਨੇ, ਜੇ ਤੂੰ ਚਾਹੇ ਤੇ ਮਿਲ ਸਕਦਾ ਹੈ। ਮਨ 'ਚ ਲਾਲਸਾ ਪੈਦਾ ਹੋਈ। ਵੇਖੋ ਜਿਹਦੇ ਅੰਦਰ ਲਾਲਸਾ ਹੈ, ਜਿੱਥੇ ਚਾਹ ਤੇ ਉੱਥੇ ਰਾਹ। ਕਹਿੰਦੇ ਵੇਖੋ ਉੱਥੋਂ ਚੱਲਿਆ ਉਹ, ਜਦੋਂ ਕਾਂਸ਼ੀ ਪਹੁੰਚਿਆ ਤਾਂ ਹਾਥੀ ਤੋਂ ਉਤਰ ਗਿਆ, ਰਾਜਾ ਸੀ, ਨੰਗੇ ਪੈਰ। ਰਵਿਦਾਸ ਜੀ ਮਹਾਰਾਜ ਕੋਲੇ ਪਹੁੰਚਿਆ ਤਾਂ ਉਹ ਆਪਣਾ ਕੰਮ ਕਰ ਰਹੇ ਨੇ, ਜੁੱਤੀਆਂ ਗੰਢਣ ਦਾ ਕੰਮ ਕਰਦੇ ਸਨ। ਹੁਣ ਉਹਨੂੰ ਆਉਂਦਿਆਂ ਵੇਖ ਕੇ, ਉਹਦੀ ਸ਼ਰਧਾ ਨੂੰ ਵੇਖ ਕੇ, ਉਹਦੇ ਪ੍ਰੇਮ ਨੂੰ ਵੇਖ ਕੇ, ਉਹਦੇ ਮਨ ਦੇ ਅੰਦਰ ਦੇ ਕੌਲ ਖੇੜੇ ਨੂੰ ਵੇਖ ਕੇ ਰਵਿਦਾਸ ਮਹਾਰਾਜ ਬੜੇ ਖੁਸ਼ ਹੋਏ। ਕਹਿੰਦੇ ਰਵਿਦਾਸ ਜੀ ਆਪ ਉੱਠ ਖੜੋਤੇ, ਉਹਨੂੰ ਵੇਖ ਕੇ ਮਿਲੇ ਜਾ ਕੇ, ਬੜੇ ਪਿਆਰ ਨਾਲ ਬੈਠੇ ਕੰਮ ਕਰ ਰਹੇ ਨੇ। ਪੁੱਛਿਆ ਵੀ ਰਾਜਨ ਕਿਵੇਂ ਹੋਇਆ, ਕਿਵੇਂ ਆਉਣਾ ਹੋਇਆ, ਕੋਈ ਕੰਮ ਕਰਵਾਉਣਾ ਤੁਸੀਂ, ਕੋਈ ਜੁੱਤੀ ਗੰਢਾਉਣੀ ਹੈ? ਤਾਂ ਭਗਤ ਪੀਪਾ ਨੇ ਕਿਹਾ ਮਨ ਗੰਢਾਉਣਾ ਹੈ, ਜੁੱਤੀ ਨਹੀਂ, ਮਨ ਗੰਢਾਉਣਾ ਹੈ, ਉਹਦੇ ਵਾਸਤੇ ਤੇਰੇ ਕੋਲ ਆਏ ਆ। ਸਾਨੂੰ ਪਤਾ ਲੱਗਿਆ ਕਿ ਤੁਸੀਂ ਇਸ ਮਾਰਗ ਦੇ ਰਾਹੀ ਹੋ, ਇਸ ਕਰਕੇ ਤੁਹਾਡੇ ਕੋਲੋਂ ਆਇਆ। ਮੈਂ ਆਬੇ ਹਯਾਤ ਦਾ ਪਤਾ ਕਰਦਾ ਲੱਗਿਆ ਸੀ ਕਿ ਗੁਰਮੁਖਾਂ ਕੋਲੋਂ ਮਿਲ ਜਾਂਦਾ ਹੈ, ਅਸੀਂ ਤੁਹਾਡੇ ਕੋਲੋਂ ਆਬੇ ਹਯਾਤ ਲੈਣ ਆਏ ਹਾਂ। ਕਹਿੰਦੇ ਰੰਗ ਵਿੱਚ ਰੰਗੇ ਹੋਏ ਰਵਿਦਾਸ ਮਹਾਰਾਜ ਨੇ ਕੁਠਾਲੀ ਵਿੱਚੋਂ, ਜਿਹਦੇ ਵਿੱਚ ਚਮੜਾ ਭਿਉਂਦੇ ਨੇ, ਉਹਦੇ ਵਿੱਚ ਬੁੱਕ ਭਰੀ ਤੇ ਕਿਹਾ ਕਰ ਹੱਥ ਫਿਰ ਲੈ ਆਬੇ ਹਯਾਤ ਤੈਨੂੰ ਹੁਣੇ ਹੀ ਪਿਆ ਦਿੰਨੇ ਹਾਂ। ਮਨ 'ਚ ਤਰਕ ਆਇਆ ਵੀ ਇਹ ਤੇ ਚਮੜੇ ਵਾਲਾ ਪਾਣੀ, ਇਹ ਆਬੇ ਹਯਾਤ, ਇਹ ਅੰਮ੍ਰਿਤ ਕਿਵੇਂ ਹੋ ਸਕਦਾ ਹੈ? ਥੱਲਿਓਂ ਬੁੱਕ ਖੋਲ੍ਹ ਦਿੱਤੀ, ਸਾਰਾ ਪਾਣੀ ਥੱਲੇ ਚਲਾ ਗਿਆ। ਤੇ ਮਹਾਰਾਜ ਹੱਸ ਪਏ ਕਿ ਸਮਾਂ ਸੀ ਇੱਕ ਨਿਕਲ ਗਿਆ, ਹੁਣ ਵਕਤ ਦੁਬਾਰੇ ਪਤਾ ਨਹੀਂ ਕਦੋਂ ਆਏ ਕਦੋਂ ਨਾ ਆਏ, ਜਾ ਰਾਜਾ ਤੂੰ ਆਪਣਾ ਕੰਮ ਕਰ। ਕਹਿੰਦੇ ਵਾਪਸ ਆਇਆ, ਮਨ 'ਚ ਪਛਤਾਵਾ ਕਿ ਮੈਂ ਤਰਕ ਕਰ ਬੈਠਾ, ਮੈਨੂੰ ਨਹੀਂ ਪਤਾ ਸੀ, ਕਿਉਂਕਿ ਗੁਰੂ ਪਰਖ ਲੈਂਦਾ ਜੀ ਪਹਿਲਾਂ। ਅਸੀਂ ਭਾਂਡਾ ਵੀ ਜੇ ਲੈਂਦੇ ਹਾਂ ਨਾ, ਖੜਕਾ ਕੇ ਲੈਂਦੇ ਹਾਂ। ਆ ਬੀਬੀਆਂ ਨੂੰ ਕਿਤੇ ਸੂਟ ਲੈਣ ਗਈਆਂ ਨੂੰ ਵੇਖਿਆ ਕਰੋ, ਥਾਣ ਕਢਾ ਦਿੰਦੀਆਂ, ਸੂਟ ਇੱਕ ਲੈਣਾ ਹੁੰਦਾ। ਤੇ ਗੁਰੂ ਨੂੰ ਉਹ ਚੀਜ਼ ਪ੍ਰਾਪਤ ਕਰਨ ਵਾਸਤੇ ਗੁਰੂ ਨੂੰ ਵੀ ਪਤਾ ਹੁੰਦਾ ਕਿਹੜੇ ਭਾਂਡੇ ਵਿੱਚ ਕੀ ਪੈਣਾ। ਇਸ ਕਰਕੇ ਕਹਿੰਦੇ ਵਾਪਸ ਆ ਗਿਆ। ਵਾਪਸ ਆ ਕੇ ਉਹਨੇ ਆਪਣੇ ਕੱਪੜੇ ਉਤਾਰੇ, ਬਦਲੇ ਤੇ ਉਹ ਧੋਬੀ ਕੋਲੇ ਭੇਜ ਦਿੱਤੇ। ਕਹਿੰਦੇ ਉਹ ਧੋਬਣ ਜਿਹੜੀ ਸੀ ਉਹ ਜਦੋਂ ਕੱਪੜੇ ਧੋਣ ਲੱਗੀ ਤਾਂ ਕਫਾਂ ਦੇ ਉੱਤੇ, ਕਿਉਂਕਿ ਚਮੜੇ ਵਾਲਾ ਪਾਣੀ ਸੀ, ਉਹ ਲੱਗਿਆ ਹੋਣ ਕਰਕੇ ਦਾਗ, ਉਹ ਧੋ ਰਹੀ ਹੈ, ਤਾਂ ਉਹਨੇ ਲਾ ਕੇ ਕਹਿੰਦੇ ਮੂੰਹ ਨਾਲ ਚੂਸ ਲਿਆ। ਜਦੋਂ ਮੂੰਹ ਨਾਲ ਚੂਸਿਆ, ਦਸਵਾਂ ਦਵਾਰ ਖੁੱਲ੍ਹ ਗਿਆ, ਗਿਆਨ ਹੋਇਆ। ਚੰਗੇ ਚੰਗੇ ਵਿਦਵਾਨਾਂ ਨੂੰ ਗਿਆਨ ਦੇਣ ਲੱਗ ਪਈ। ਲੋਕ ਉਹਦੇ ਕੋਲੇ ਜਾਣਾ ਸ਼ੁਰੂ ਹੋਏ। ਬੜੇ ਹੈਰਾਨ ਹੋਏ ਲੋਕ ਵੀ ਇਹਨੂੰ ਇੰਝ ਇਹੋ ਜਿਹਾ ਜਿਹੜਾ ਗਿਆਨ ਹੈ ਇਹਨੂੰ ਕਿੱਥੋਂ ਪ੍ਰਗਟ ਹੁੰਦਾ ਹੈ। ਕਹਿੰਦੇ ਰਾਜੇ ਨੂੰ ਪਤਾ ਲੱਗਿਆ। ਭਗਤ ਪੀਪਾ ਜੀ ਨੇ ਬੁਲਾਇਆ ਕਿ ਬੀਬਾ ਮੈਨੂੰ ਇਹ ਦੱਸ, ਤੈਨੂੰ ਇਹ ਚੀਜ਼ ਕਿੱਥੋਂ ਮਿਲੀ? ਉਹ ਕਹਿੰਦੀ ਰਾਜਾ ਤੂੰ ਮੈਨੂੰ ਦੇ ਕੇ ਗਿਆ ਸੀ, ਜਦੋਂ ਦਾ ਮੈਂ ਇਹ ਕਫਾਂ ਨੂੰ ਚੂਸਿਆ ਹੈ ਨਾ, ਤੇ ਮੇਰੇ ਅੰਦਰ ਗਿਆਨ ਦਾ ਦੀਵਾ ਬਲ ਪਿਆ, ਮੈਨੂੰ ਸੋਝੀ ਹੋ ਗਈ ਦੁਨੀਆ ਦੀ, ਦੱਸ ਕੀ ਪੁੱਛਣਾ ਤੂੰ। ਕਹਿੰਦੇ ਫਿਰ ਪਛਤਾਵਾ ਹੈ ਕਿ ਮੈਂ ਤਾਂ ਪੂਰੀ ਬੁੱਕ ਸੁੱਟ ਆਇਆ, ਪੂਰਾ ਬੁੱਕ ਮੈਂ ਸੁੱਟ ਆਇਆ ਥੱਲੇ, ਇਹ ਤਾਂ ਕਫਾਂ ਨੂੰ ਲੱਗਿਆ ਹੋਇਆ ਪਾਣੀ ਸੀ ਅਜੇ, ਵਾਕਈ ਅੰਮ੍ਰਿਤ ਸੀ। ਵੀਹ ਸਾਲਾਂ ਬਾਅਦ ਫਿਰ ਗਿਆ। ਵੀਹ ਸਾਲਾਂ ਬਾਅਦ ਰਵਿਦਾਸ ਜੀ ਮਹਾਰਾਜ ਕੋਲ ਜਦੋਂ ਪਹੁੰਚਿਆ ਤਾਂ ਮਹਾਰਾਜ ਨੇ ਦੇਖੋ ਗਲ ਨਾਲ ਲਾ ਲਿਆ। ਫਿਰ ਪਾਰਸ ਪਰਸਿਆਂ ਪਾਰਸ ਹੋਏ, ਆਪਣੇ ਵਰਗਾ ਹੀ ਕਰ ਦਿੱਤਾ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਸੋ ਇਹ ਕਥਾ ਦੇ ਪਿੱਛੇ ਇੱਕ ਗੱਲ ਆਉਂਦੀ ਹੈ ਜਿਹੜੀ ਸਾਡੇ ਸਮਝਣ ਵਾਲੀ ਹੈ, ਉਹ ਇਹ ਹੈ ਕਿ ਕਿਰਤ ਹੀ ਅੰਮ੍ਰਿਤ ਹੈ।
ਸਾਨੂੰ ਕਿਰਤੀ ਬਣਾਇਆ ਸੀ। ਗੁਰਮੁਖ ਦਾ ਕਿਰਤੀ ਹੋਣਾ ਬਹੁਤ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਭਗਤਾਂ ਦੀ ਬਾਣੀ ਦਰਜ ਹੈ ਜਿਹੜੇ ਕਿਰਤੀ ਨੇ, ਵੇਲੜਾਂ ਦੀ ਬਾਣੀ ਨਹੀਂ ਹੈ ਜੀ। ਵੇਲੜਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਵੇਲੜ ਬ੍ਰਹਮ ਗਿਆਨੀ ਨਹੀਂ ਹੋ ਸਕਦੇ ਕਦੇ ਵੀ। ਕਿਰਤ ਵਿਰਤ ਕਰਨ ਵਾਲੇ ਦੇਖੋ, ਧੰਨਾ ਜੀ ਨੇ, ਰਵਿਦਾਸ ਜੀ ਨੇ, ਕਬੀਰ ਸਾਹਿਬ ਨੇ, ਤਰਲੋਚਨ ਜੀ ਨੇ, ਨਾਮਦੇਵ ਜੀ ਨੇ, ਇਹ ਸਾਰੇ ਕਿਰਤੀ ਬੰਦੇ ਨੇ ਜੀ। ਸਾਨੂੰ ਕਿਰਤ ਨੂੰ ਵਡਿਆਇਆ ਸੀ, ਗ੍ਰਸਤੀਆਂ ਨੂੰ ਵਡਿਆਇਆ ਸੀ। ਸਾਨੂੰ ਨਹੀਂ ਕਿਹਾ ਗਿਆ ਤੂੰ ਵਿਆਹ ਨਹੀਂ ਕਰਾਉਣਾ, ਤੁਸੀਂ ਆਹ ਨਹੀਂ ਕਰਨਾ, ਤੁਸੀਂ ਕੰਮ ਨਹੀਂ ਕਰਨਾ, ਘਰ ਬਾਰ ਛੱਡ ਦੇਣਾ, ਡੇਰੇ ਬਣਾ ਦੇਣੇ। ਇਹਨਾਂ ਤੋਂ ਸਾਨੂੰ ਹਟਾਇਆ ਸੀ। ਅਸੀਂ ਮੁੜ ਕੇ ਫਿਰ ਉਧਰ ਨੂੰ ਤੁਰ ਪਏ, ਅਸੀਂ ਮੁੜ ਕੇ ਫਿਰ ਉਧਰ ਨੂੰ ਤੁਰ ਪਏ ਹਾਂ। ਤੇ ਮਹਾਰਾਜ ਨੇ ਸਾਨੂੰ ਲਿਖ ਕੇ ਦੇ ਦਿੱਤਾ, ਸੁਕਿਰਤ ਕੀਜੈ ਨਾਮ ਜਪੀਜੈ ਨਰਕ ਮੂਲ ਨਾ ਜਾਈਐ। ਸੱਚੀ ਸੁੱਚੀ ਕਿਰਤ ਕਰੀਏ, ਧੰਦੇ ਨਾ ਕਰੀਏ। ਇਸ ਕਰਕੇ ਮਹਾਰਾਜ ਨੇ ਸਮਝਾਈ ਸਾਨੂੰ ਗੱਲ। ਇੱਥੇ ਮਹਾਰਾਜ ਕਹਿੰਦੇ ਉਹਨੇ ਤੇ ਦਿੱਤਾ ਤੈਨੂੰ, ਤਾਂ ਪਰ ਕੀ ਹੋਇਆ ਜੀ? ਖਿਸਰ ਗਇਓ ਭੂਮ ਪਰ ਡਾਰਿਓ। ਸਾਨੂੰ ਤੇ ਮਾਲਕ ਨੇ ਖਜ਼ਾਨਾ ਬਖਸ਼ਿਆ ਜੀ, ਪਰ ਅਸੀਂ ਇਸ ਖਜ਼ਾਨੇ ਨੂੰ ਕਦੇ ਵਰਤਿਆ ਹੀ ਨਹੀਂ। ਅਸੀਂ ਤੇ ਮੱਥੇ ਟੇਕੀ ਜਾਂਦੇ ਹਾਂ ਬਸ। ਸਾਡਾ ਸੰਬੰਧ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥੇ ਟੇਕਣ ਤੱਕ ਹੀ ਸਮਝਿਆ ਹੋਇਆ ਹੈ। ਇਸ ਬਾਣੀ ਨੂੰ ਵਿਚਾਰਨਾ ਸੀ, ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਇਹ ਬਾਣੀ ਵਿਚਾਰਨ ਵਾਸਤੇ ਸੀ, ਸਾਡੇ ਤੇ ਲਾਗੂ ਕਰਨ ਵਾਸਤੇ ਸੀ, ਸਾਨੂੰ ਜੀਵਨ ਦੀ ਜਾਂਚ ਦੇਣ ਵਾਲੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਹ ਬਾਣੀ ਅੰਮ੍ਰਿਤ ਹੈ, ਤੇਰੀ ਜ਼ਬਾਨ ਤੇ ਅੰਮ੍ਰਿਤ ਭਰ ਜਾਏਗਾ। ਤੂੰ ਪੜ੍ਹ ਕੇ ਤਾਂ ਵੇਖ, ਵਿਚਾਰ ਕੇ ਤਾਂ ਵੇਖ, ਤੇਰੇ ਬੋਲਾਂ ਵਿੱਚ ਬਰਕਤ ਹੋ ਜਾਏਗੀ। ਸਾਧ ਮੋਹ ਲਾਦੀ ਹੰਕਾਰੇ, ਦੋਸ਼ ਨਾਹੀ ਪ੍ਰਭ ਕਰਣੈ ਹਾਰੇ। ਪਰ ਦੂਜੇ ਪਾਸੇ ਮਹਾਰਾਜ ਕਹਿੰਦੇ ਅਸੀਂ ਸਵਾਦਾਂ ਤੇ ਮੋਹ ਚ ਉਲਝੇ ਹੋਏ ਹਾਂ। ਅਸੀਂ ਜੇ ਗੁਰਦੁਆਰੇ ਆਉਂਦੇ ਹਾਂ, ਕੋਈ ਪ੍ਰੋਗਰਾਮ ਹੁੰਦਾ, ਬਾਹਰੋਂ ਬੰਦੇ ਆਉਂਦੇ ਆ, ਬੁਲਾਉਂਦੇ ਹਾਂ ਆਪਾਂ, ਬਜਾਏ ਕਿ ਸੁਣਨ ਦੇ ਅਸੀਂ ਤੇ ਪੁੱਛ ਕੇ ਵੇਖ ਲਓ ਕਦੇ ਹੁਕਮਨਾਮਾ ਆਇਆ ਦੱਸ ਦਈਏ ਅਸੀਂ। ਹਾਂ, ਇਹ ਜ਼ਰੂਰ ਦੱਸ ਦਾਂਗੇ ਲੰਗਰ 'ਚ ਕੀ ਬਣਿਆ ਸੀ, ਕਿਉਂਕਿ ਜੀਭ ਦੇ ਸਵਾਦ ਨਾਲ ਜੁੜੇ ਹੋਏ ਆ, ਤੂੰ ਗਾਂਹ ਗਿਆ ਹੀ ਨਹੀਂ। ਸਾਨੂੰ ਲੰਗਰ ਦਾ ਜ਼ਰੂਰ ਪਤਾ ਹੁੰਦਾ ਵੀ ਉੱਥੇ ਕੀ ਕੀ ਬਣਿਆ, ਖੀਰ ਬਣੀ ਹੈ ਕਿ ਨਹੀਂ ਬਣੀ, ਕਿ ਜਲੇਬੀਆਂ ਕੱਢੀਆਂ ਅੱਜ। ਪਰ ਕਿਹੜੇ ਗੁਰੂ ਸਾਹਿਬਾਨ ਦਾ, ਕਿਹੜੇ ਭਗਤ ਦਾ ਹੁਕਮਨਾਮਾ ਆਇਆ, ਹੁਕਮਨਾਮੇ ਵਿੱਚ ਕੀ ਕਿਹਾ ਗਿਆ, ਅਸੀਂ ਉਹਨੂੰ ਘਰ ਤੱਕ, ਇਹ ਲੰਗਰ ਹੈ ਜੀ, ਇਹ ਆਹ ਜਿਹੜਾ ਆਪਾਂ ਵਰਤਾ ਰਹੇ ਹਾਂ ਨਾ, ਵਰਤ ਰਹੇ ਆ, ਇਹ ਲੰਗਰ ਹੈ, ਇਸ ਇਹ ਰੂਹ ਦੀ ਖੁਰਾਕ ਹੈ, ਇਹਨੂੰ ਘਰ ਤੱਕ ਲੈ ਕੇ ਜਾਇਆ ਕਰੋ। ਲੰਗਰ ਤੇ ਅਸੀਂ ਮੰਗ ਲੈਂਦੇ ਜੀ, ਇਹ ਘਰ ਤੱਕ ਲੈ ਕੇ ਜਾਣਾ, ਲਿਫਾਫੇ 'ਚ ਪਾ ਦਿਓ, ਉਹ ਝੋਲੀ 'ਚ ਪਾ ਕੇ ਨਾਮ ਦੀ ਦਾਤ ਇਹ ਵੀ ਲੈ ਜਾਇਆ ਕਰੋ ਘਰੇ। ਇਹਦੀਆਂ ਬੜੀਆਂ ਬਰਕਤਾਂ ਨੇ, ਇਹਦੇ ਨਾਲ ਕੋਈ ਭੁੱਖ ਨਹੀਂ ਲੱਗਦੀ ਮੁੜ ਕੇ ਫਿਰ। ਦੁਨੀਆ ਦੀਆਂ ਭੁੱਖਾਂ ਖਤਮ ਕਰਨ ਵਾਲੀ ਬਾਣੀ ਹੈ। ਪਰ ਮਰ ਗਏ ਨਹੀਂ, ਸਾਧ ਸਵਾਦਾਂ ਵਿੱਚ ਤੇ ਮੋਹ ਵਿੱਚ ਲਾਦੀ ਹੰਕਾਰੇ। ਇਹ ਜੀਵਾਤਮਾ ਜਿਹੜੀ ਹੈ ਲੱਦੀ ਪਈ ਹੈ ਹੰਕਾਰ ਨਾਲ। ਦੋਸ਼ ਨਹੀਂ ਪ੍ਰਭ ਕਰਨਾ ਹਾਰੇ। ਉਹ ਕਰਨਹਾਰ ਵਿੱਚ ਦੋਸ਼ ਕੀ ਹੈ? ਦੋਸ਼ ਤੇ ਸਾਡੇ ਵਿੱਚ ਹੀ ਹੈ ਜੀ।
ਦੱਦਾ ਦੋਸ਼ ਨ ਦੇਈ ਕਿਸੈ, ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਹੋਰਾਂ ਨੂੰ ਕੀ ਦੋਸ਼ ਦੇਣਾ, ਅਸੀਂ ਸੁਣਦੇ ਹੀ ਨਹੀਂ, ਅਸੀਂ ਪੜ੍ਹਦੇ ਹੀ ਨਹੀਂ, ਅਸੀਂ ਵਿਚਾਰਦੇ ਨਹੀਂ, ਗੁਰੂ ਦੇ ਕੋਲ ਤੇ ਬਹਿੰਦੇ ਹੀ ਨਹੀਂ ਅਸੀਂ। ਗੁਰੂ ਨੂੰ ਕੋਈ ਦੋਸ਼ ਨਹੀਂ। ਗੁਰੂ ਵਿਚਾਰਾ ਕਿਆ ਕਰੇ, ਜਾਂ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗਈ ਜੋ ਬਾਂਸ ਬਜਾਈਐ ਫੂਕ। ਬਾਂਸ ਵਿੱਚ ਫੂਕਾਂ ਮਾਰਨ ਵਾਲੀ ਗੱਲ ਹੈ ਜੀ ਫਿਰ ਤੇ। ਇਸ ਕਰਕੇ ਮੰਨਾਂਗੇ ਦੋਸ਼ ਸਾਡਾ, ਆਪਣੇ ਅੰਦਰ ਝਾਤ ਮਾਰੀਏ ਆਪਾਂ। ਸਾਧ ਸੰਗ ਮਿਟੇ ਭਰਮ ਅੰਧਾਰੇ, ਨਾਨਕ ਮੇਲੀ ਸਿਰਜਣਹਾਰੇ। ਤੇ ਮਹਾਰਾਜ ਨੇ ਇੱਕੋ ਤਰੀਕਾ ਦੱਸਿਆ ਕਿ ਜੇ ਉਸ ਮਾਲਕ ਨੂੰ ਮਿਲਣਾ ਚਾਹੁੰਦਾ ਤਾਂ ਸਾਧ ਸੰਗਤ ਵਿੱਚ ਆ। ਸੰਗਤ ਨੂੰ ਮਹਾਰਾਜ ਨੇ ਸਭ ਤੋਂ ਉੱਤਮ ਕਿਹਾ ਹੈ। ਸਾਧ ਸੰਗ ਮਿਟੇ ਭਰਮ ਅੰਧਿਆਰੇ, ਸੰਗਤ ਵਿੱਚ ਆ ਕੇ ਤੇਰੇ ਭਰਮ ਭੁਲੇਖੇ ਤੇ ਅਗਿਆਨਤਾ ਦੇ ਹਨੇਰੇ ਦੂਰ ਹੋਣਗੇ। ਇਸ ਬਾਣੀ ਨੂੰ ਪੜ੍ਹ, ਇਸ ਬਾਣੀ ਨੂੰ ਵਿਚਾਰ। ਨਾਨਕ ਮੇਲੀ ਸਿਰਜਣਹਾਰੇ। ਤੇ ਪੰਜਵੇਂ ਪਾਤਸ਼ਾਹ ਕਹਿੰਦੇ ਉਸ ਮਾਲਕ ਨੇ, ਉਹ ਸਿਰਜਣਹਾਰ ਨੇ, ਜਦੋਂ ਉਹਦੇ ਭਰਮ ਭੁਲੇਖੇ ਅੰਧੇਰੇ ਦੂਰ ਹੋਏ, ਉਸ ਮਾਲਕ ਨੇ ਆਪਣੇ ਗਲ ਨਾਲ ਲਾ ਲਿਆ, ਆਪਣੇ ਨਾਲ ਜੋੜ ਲਿਆ, ਆਪਣੇ ਨਾਲ ਮੇਲ ਲਿਆ। ਕਿਉਂਕਿ ਉਹ ਮੇਲਣ ਦੀ ਸਮਰੱਥਾ ਰੱਖਦਾ ਹੈ, ਉਹ ਮਿਲਣ ਦੀ ਸਮਰੱਥਾ ਰੱਖਦਾ ਹੈ, ਉਹ ਜੋੜਨ ਦੀ ਸਮਰੱਥਾ ਰੱਖਦਾ ਹੈ। ਭਾਵੇਂ ਕੋਈ ਕਿੱਡਾ ਹੀ ਪਾਪੀ ਕਿਉਂ ਨਾ ਕਿਉਂ ਨਾ ਹੋਵੇ, ਕਿੱਡਾ ਹੀ ਭਾਵੇਂ ਅਧਰਮੀ ਕਿਉਂ ਨਾ ਹੋਵੇ, ਉਹ ਮਾਲਕ ਦੇ ਵਿੱਚ ਬੜੀ ਕਿਰਪਾ ਹੈ। ਉਹ ਜਦੋਂ ਬਖਸ਼ਿਸ਼ਾਂ ਕਰਦਾ ਉਹ ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਉਹ ਪਤਿਤ ਪਾਵਨ ਹੈ, ਉਹ ਡਿੱਗਿਆਂ ਨੂੰ ਗਲ ਨਾਲ ਲਾਉਣ ਵਾਲਾ ਹੈ। ਮਹਾਰਾਜ ਕਹਿੰਦੇ ਸੰਗਤ ਕਰ, ਸੰਗਤ ਮਿਲ ਕੇ ਬੈਠ ਕੇ ਵਿਚਾਰ ਕਰ, ਤੇਰੇ ਸਾਰੇ ਪਾਪ ਦੁੱਖ ਮਿਟਾ ਦੇਵੇਗਾ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।